ਅਕਾਲ ਜੀ, ਮੈਂ JOBAN GILL, regulated Canadian immigration consultant. ਅੱਜ ਇਹ YouTube ਦੇ ਉੱਤੇ ਜਿਹੜੀ ਵੀਡੀਓ ਤੁਹਾਡੇ ਲਈ ਲੈ ਕੇ ਆ ਰਿਹਾ ਮੈਂ, ਅਹ ਇਹ ਪਾਰਟਿਕੂਲਰਲੀ ਉਹਨਾਂ ਲੋਕਾਂ ਦੇ ਲਈ ਆ ਜਿਹੜੇ India, ਭਾਰਤ ਦੇ ਵਿੱਚ ਆਪਣੇ ਪਰਮਨੈਂਟ ਰੈਜ਼ੀਡੈਂਸੀ ਦੇ, ਆਪਣੇ ਸਪਾਊਜ਼ਲ ਓਪਨ ਵਰਕ ਪਰਮਿਟ, ਆਪਣੇ ਸਟੱਡੀ ਵੀਜ਼ੇ, ਆਪਣੇ ਵਿਜ਼ਟਰ ਵੀਜ਼ੇ, ਕੁਝ ਵੀ ਇਸ ਤਰ੍ਹਾਂ ਦਾ ਕਰਵਾ ਰਹੇ ਹੋ ਤਾਂ ਸਤਰਕ ਹੋ ਜਾਓ। ਬਿਲਕੁਲ ਧਿਆਨ ਦੇ ਕੇ ਵੀਡੀਓ ਐਂਡ ਤੱਕ ਜ਼ਰੂਰ ਸੁਣਿਓ, ਕਿਉਂਕਿ ਇਹ ਸ਼ੁਰੂ ਸ਼ੁਰੂ ਦੇ ਵਿੱਚ ਵੀਡੀਓ ਇੰਟਰਸਟਿੰਗ ਬਹੁਤ ਆ, ਪਰ ਐਂਡ ਤੱਕ ਜਾਂਦਿਆਂ ਜਾਂਦਿਆਂ ਜਿਹੜੀਆਂ ਸਿੱਖਿਆਵਾਂ ਤੁਹਾਨੂੰ ਇਹਦੇ ਵਿੱਚ ਮਿਲਣੀਆਂ ਵਾ, ਉਹ ਸਿੱਖਿਆਵਾਂ ਇਹ ਨਹੀਂ ਹੈ ਕਿ ਮੈਂ ਕੋਈ ਇੱਥੇ ਪ੍ਰਵਚਨ ਝਾੜਨ ਲੱਗਾ, ਤੁਸੀਂ ਐਦਾਂ ਨਾ ਕਰੋ, ਉਦਾਂ ਨਾ ਕਰੋ। ਵਿਦ ਪ੍ਰੂਫ ਇੱਕ ਕੇਸ ਨੇ ਬੜੇ ਲੋਕਾਂ ਦੀਆਂ ਪਰਤਾਂ ਖੋਲਤੀਆਂ, ਤਕਰੀਬਨ ਕਰੋੜਾਂ ਅਰਬਾਂ ਰੁਪਈਆਂ ਦਾ ਫਰਾਡ ਜਿਹੜਾ ਹੈਗਾ ਉਹ ਸਾਹਮਣੇ ਲੈ ਕੇ ਕਿਵੇਂ ਕਿਵੇਂ ਸਾਹਮਣੇ ਆਉਂਦਾ ਹੈ, ਫੁੱਲ ਵੀਡੀਓ ਐਂਡ ਤੱਕ ਸੁਣ ਕੇ ਤੁਹਾਨੂੰ ਪਤਾ ਲੱਗ ਜਾਏਗਾ। ਸੋ ਆਓ ਆਪਣੀ ਵੀਡੀਓ ਸਟਾਰਟ ਕਰਦੇ ਹਾਂ। ਇੱਕ Saskatchewan ਇਮੀਗ੍ਰੈਂਟ ਨੋਮਨੀ ਪ੍ਰੋਗਰਾਮ ਨਾਮ ਦਾ ਪੀਐਨਪੀ ਪ੍ਰੋਗਰਾਮ ਹੈ ਸਸਕੈਚਵਨ ਪ੍ਰੋਵਿੰਸ ਆ ਕੈਨੇਡਾ ਦੇ ਵਿੱਚ। ਇਹ ਉਹ ਪ੍ਰੋਗਰਾਮ ਹੈ ਜਿਹੜਾ ਕਿ ਸਭ ਤੋਂ ਪਹਿਲੀਆਂ ਦੇ ਵਿੱਚ ਪ੍ਰਚਲਿਤ ਹੋਇਆ India ਦੇ ਵਿੱਚ, ਸਪੈਸ਼ਲੀ ਨਾਰਥ India ਐਂਡ ਵੱਡੇ ਸ਼ਹਿਰਾਂ ਦੇ ਵਿੱਚ, ਜਿਵੇਂ ਦਿੱਲੀ, ਚੰਡੀਗੜ੍ਹ, ਜਲੰਧਰ ਵਗੈਰਾ, Surat Gujarat ਦੇ ਵਿੱਚ ਹੈ ਜਿਹੜਾ, ਅਹਿਮਦਾਬਾਦ, ਜਿਹੜੇ ਪੜ੍ਹੇ ਲਿਖੇ ਲੋਕਾਂ ਦੇ ਸ਼ਹਿਰ ਆ, ਇਹਨਾਂ ਦੇ ਵਿੱਚ ਇਹ ਪ੍ਰੋਗਰਾਮ ਬਹੁਤ ਵਧੀਆ ਪ੍ਰਚਲਿਤ ਹੋਇਆ, ਕਿਉਂਕਿ ਸਸਕੈਚਵਨ ਇੱਕ ਇਸ ਤਰ੍ਹਾਂ ਦਾ ਪ੍ਰੋਵਿੰਸ ਹੈ ਕੈਨੇਡਾ ਦੇ ਵਿੱਚ ਜਿਹੜਾ ਅੰਡਰ ਡਿਵੈਲਪ ਹੈ, ਯਾਨੀ ਕਿ ਪੂਰਾ ਡਿਵੈਲਪ ਨਹੀਂ ਹੋਇਆ। ਅਤੇ ਇੱਥੇ ਇਹ ਲੋਕ ਕੈਨੇਡਾ ਦੇ ਜਿਹੜੇ ਇਮੀਗ੍ਰੇਸ਼ਨ ਵਾਲੇ ਆ ਤੇ ਕੈਨੇਡਾ ਦੀ ਸਰਕਾਰ ਆ, ਇਹਨਾਂ ਨੂੰ ਲੱਗਾ ਕਿ ਬਾਹਰੋਂ ਕਰੀਮ ਐਂਡ ਲੇਬਰਰਸ ਵਧੀਆ ਜਿਹੜੇ ਇਸ ਪ੍ਰੋਵਿੰਸ ਦੇ ਵਿੱਚ ਲਿਆ ਕੇ ਧਰਦੇ ਆ, ਤਾਂ ਕਿ ਇਸ ਪ੍ਰੋਵਿੰਸ ਦੀ ਤਰੱਕੀ ਵੀ ਹੋਵੇ ਐਂਡ ਲੋਕੀ ਇੱਥੇ ਆਣ ਕੇ ਰਹਿਣ ਵੀ, ਐਂਡ ਇਹ ਲੋਕੀ ਜਿਹੜੇ ਰਹਿਣਗੇ ਇੱਥੇ, ਹੌਲੀ ਹੌਲੀ ਕਰਕੇ ਸਾਡੇ ਸ਼ਹਿਰ ਆ ਜਿਹੜੇ, ਇਹਨਾਂ ਦੇ ਵਿੱਚ ਵਸੋਂ ਵਧੇਗੀ ਤੇ ਇੱਥੇ ਆਣ ਕੇ ਲੋਕਾਂ ਦਾ ਵੀ ਫਾਇਦਾ ਹੋਏਗਾ ਤੇ ਕੈਨੇਡਾ ਦਾ ਵੀ ਫਾਇਦਾ ਹੋਏਗਾ। ਹਾਲਾਂਕਿ ਐਪਲੀਕੇਸ਼ਨ ਫੀਸ ਬਹੁਤ ਘੱਟ ਹੁੰਦੀ ਹੈ ਕੈਨੇਡਾ ਦੀ, ਪਰ ਇਹਦੇ ਬੇਸ ਦੇ ਉੱਤੇ ਜਿਹੜੇ ਇਮੀਗ੍ਰੇਸ਼ਨ ਦੇ ਸੁਪਨੇ ਤੁਹਾਨੂੰ ਦਿਖਾਏ ਜਾਂਦੇ ਉਹ ਬਹੁਤ ਹੀ ਗਲਤ ਹੁੰਦੇ ਆ, ਤੇ ਉਹ ਤੇ ਇੱਕ ਅਲੱਗ ਤੋਂ ਅਲੱਗ ਗੱਲ ਰਹਿ ਗਈ। ਇਸ ਦੇ ਵਿੱਚ ਹੋਇਆ ਕੀ, Saskatchewan ਇਮੀਗ੍ਰੈਂਟ ਨੋਮਨੀ ਪ੍ਰੋਗਰਾਮ ਦੇ ਵਿੱਚ ਆਕੂਪੇਸ਼ਨ ਇਨ ਡਿਮਾਂਡ, ਜਿਹਦਾ ਮਤਲਬ ਹੈ ਕਿ ਜਿਹੜੀਆਂ ਜਿਹੜੇ ਕੰਮ ਇਹਨਾਂ ਨੂੰ ਬਹੁਤ ਜ਼ਰੂਰੀ ਚਾਹੀਦੇ ਆ, ਜਿਹੜੇ ਕਿ ਬਹੁਤ ਜ਼ਿਆਦਾ ਡਿਮਾਂਡ ਦੇ ਵਿੱਚ ਇਸ ਕੈਨੇਡਾ ਦੇ ਪ੍ਰੋਵਿੰਸ ਦੇ ਵਿੱਚ ਹੀ, ਉਹਨਾਂ ਦੇ ਲਈ ਇੱਕ ਪੀਆਰ ਦੀ ਖਾਸ ਕੈਟਾਗਰੀ ਬਣਾਈ ਗਈ ਸੀਗੀ ਸਸਕੈਚਵਨ ਦੀ ਪੀਐਨਪੀ ਦੇ ਵੱਲੋਂ, ਆਕੂਪੇਸ਼ਨ ਇਨ ਡਿਮਾਂਡ ਇਹਨੂੰ ਨਾਂ ਦਿੱਤਾ ਗਿਆ। ਤਾਂ ਇਹਦੇ ਵਿੱਚ ਨੋਵਾ ਸਕੋਸ਼ੀਆ ਵਾ ਜਿਹੜਾ, ਉਹ ਦੇਖਦਾ ਆ ਕਿ ਇੱਕ ਇਮੀਗ੍ਰੇਸ਼ਨ ਦੀ ਕੰਪਨੀ ਆ Surat ਦੇ ਵਿੱਚ, ਕੁਝ ਕੌਨਫੀਡੈਂਸ਼ੀਅਲ ਰੀਜ਼ਨ ਦੇ ਕਰਕੇ ਮੈਂ ਉਹਦਾ ਨਾਮ ਨਹੀਂ ਲੈ ਰਿਹਾ ਓਪਨਲੀ, ਪਰ ਤੁਸੀਂ ਆਨਲਾਈਨ ਰਿਸਰਚ ਕਰੋਗੇ ਤਾਂ ਤੁਹਾਨੂੰ ਸਾਰੇ ਦੀਆਂ ਸਾਰੀਆਂ ਕੰਪਨੀਆਂ ਮਿਲ ਜਾਣਗੀਆਂ। ਜਸਟ ਟਾਈਪ ਕਰਿਓ ਕਿ S I N P occupation in demand fraud from Surat, India. ਉੱਥੇ ਸਾਰਾ ਕੁਝ ਆ ਜਾਏਗਾ ਤੁਹਾਨੂੰ, ਸਾਰੇ ਕੰਪਨੀਆਂ ਦੇ ਨਾਮ ਹੀ ਪਤਾ ਲੱਗ ਜਾਣਗੇ। ਤਾਂ ਸੂਰਤ ਦੇ ਵਿੱਚ ਇੱਕ ਇਮੀਗ੍ਰੇਸ਼ਨ ਦੀ ਕੰਪਨੀ ਆ। ਨੋਵਾ ਸਕੋਸ਼ੀਆ ਨੂੰ ਨੋਵਾ ਸਕੋਸ਼ੀਆ ਨੇ ਸਸਕੈਚਵਨ ਇਮੀਗ੍ਰੈਂਟ ਨੋਮਨੀ ਪ੍ਰੋਗਰਾਮ ਨੂੰ ਕਿਹਾ ਕਿ ਸਾਡੇ ਨਾਲ ਇਸ ਪਾਰਟਿਕੂਲਰ ਇਮੀਗ੍ਰੇਸ਼ਨ ਨੇ ਫਰਾਡ ਕੀਤੇ ਆ ਤੇ ਤੁਹਾਡੇ ਨਾਲ ਵੀ ਸਾਨੂੰ ਇਨ- ਅਸੀਂ ਇਹਨਾਂ ਦੀ ਇਨਵੈਸਟੀਗੇਸ਼ਨ ਕੀਤੀ ਤਾਂ ਪਤਾ ਲੱਗਦਾ ਹੈ ਕਿ ਇਹਨਾਂ ਨੇ S I N P ਦੇ ਵਿੱਚ ਵੀ ਬੜੇ ਬੰਦੇ ਵਾੜੇ ਆ ਤੇ ਉਹਨਾਂ ਦੀਆਂ P N Ps ਵੀ ਕਢਾਈਆਂ ਵਾ। ਤੁਸੀਂ ਸਤਰਕ ਰਹੋ ਤੇ ਤੁਸੀਂ ਆਪਣੀ ਤੌਰ ਦੇ ਉੱਤੇ ਬੈਕਗ੍ਰਾਉਂਡ ਚੈੱਕ ਕਰ ਲਿਓ। ਅਸੀਂ ਕਰ ਲਈ ਆ ਤੇ ਅਸੀਂ ਇਹਨਾਂ ਨੂੰ ਕਸੂਰਵਾਰ ਠਹਿਰਾਇਆ ਵਾ। ਉਸ ਤੋਂ ਪਹਿਲਾਂ ਕੋਈ ਵੀ ਕੇਸ ਸਸਕੈਚਵਨ ਕੋਲ ਨਹੀਂ ਸੀ ਹੈਗਾ ਇਹਨਾਂ ਦਾ। ਸਸਕੈਚਵਨ ਪੀਐਨਪੀ ਵਾਲੇ ਵੀ, ਉਹਨਾਂ ਨੇ ਵੀ ਆਪਣੇ ਲੱਕ ਬੰਨ੍ਹ ਲਏ, ਕਿਉਂਕਿ ਪੀਐਨਪੀ ਵਾਲੇ ਤੁਹਾਨੂੰ ਪਤਾ ਹੈ ਅੱਜ ਦੀ ਡੇਟ 'ਚ ਸਖਤ ਬਹੁਤ ਹੋਏ ਆ ਤੇ ਜੇ ਉਹਨਾਂ ਨੂੰ ਪਤਾ ਲੱਗੇ ਸਾਡੇ ਕੋਲ ਕਿਸੇ ਨੇ ਧੋਖੇ ਦੇ ਨਾਲ ਪੀਐਨਪੀ ਲਈ ਆ, ਤਾਂ ਉਹਨਾਂ ਦਾ ਅੱਗ ਬਬੂਲਾ ਹੋਣਾ ਉਹ ਬਹੁਤ ਜ਼ਿਆਦਾ ਸੁਭਾਵਿਕ ਆ। ਤਾਂ ਚਲੋ, ਇਸ ਤੋਂ ਬਾਅਦ ਉਹ ਆਪਣੀ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ। ਇਨਵੈਸਟੀਗੇਸ਼ਨ ਕਰਦੇ ਕਰਦੇ ਇੱਕ ਹੋਰ ਚੀਜ਼ ਸੋਨੇ ਤੇ ਸੁਹਾਗੇ ਵਾਲੀ ਇਮੀਗ੍ਰੇਸ਼ਨ ਵਾਲਿਆਂ ਲਈ ਹੋ ਲੰ- ਹੋ ਜਾਂਦੀ ਆ। ਉਹਨਾਂ ਨੂੰ ਇੱਕ ਟਿਪ ਆਉਂਦੀ ਆ ਜਿਹਦੇ ਵਿੱਚ ਇਹ ਲਿਖਿਆ ਹੁੰਦਾ ਆ ਕਿ ਮੈਂ ਸਸਕੈਚਵਨ ਇਮੀਗ੍ਰੇਸ਼ਨ ਨੋਮਨੀ ਪ੍ਰੋਗਰਾਮ ਨੂੰ ਇੱਕ ਟਿਪ ਦੇ ਰਿਹਾ ਵਾਂ ਇਸ ਕੰਪਨੀ ਬਾਰੇ ਜਿਹੜੀ ਕਿ ਸੂਰਤ, India ਤੋਂ ਆ। ਇਹ ਫੇਕ ਲੋਕਾਂ ਦੀਆਂ ਡਿਗਰੀਜ਼ ਬਣਾਉਂਦੀ ਆ, ਫੇਕ ਲੋਕਾਂ ਦੇ ਐਕਸਪੀਰੀਅੰਸ ਬਣਾਉਂਦੀ ਆ, ਫੇਕ ਲੋਕਾਂ ਦੀ ਆਇਲਸ ਐਲਪਿਪ ਬਣਾਉਂਦੀ ਆ ਅਤੇ ਸਸਕੈਚਵਨ ਦੇ ਨਾਮ ਦੇ ਉੱਤੇ ਇੱਕ ਲੱਖ ਡਾਲਰ ਪ੍ਰਤੀ ਕਲਾਇੰਟ ਇਹ ਚਾਰਜ ਕਰਦੇ ਆ, ਕੈਨੇਡੀਅਨ ਡਾਲਰ, ਜਿਹੜੇ ਕਿ India ਦੇ ਹਿਸਾਬ ਦੇ ਨਾਲ ਕਹਿ ਲਈਏ ਸੱਠ ਤੋਂ ਪੈਂਹਠ ਲੱਖ ਰੁਪਈਆ ਇੱਕ ਕਲਾਇੰਟ ਦਾ ਇਹ ਲੈਂਦੇ ਸੀਗੇ ਉਹਨਾਂ ਨੂੰ ਪੀਐਨਪੀ ਦਵਾ ਕੇ ਪੀਆਰ ਕਰਾਉਣ ਦਾ। ਤਾਂ ਇਹ ਟਿਪ ਮਿਲਦੀ ਆ ਤਾਂ ਹੋਰ ਇਨਵੈਸਟੀਗੇਸ਼ਨ ਦੇ ਵਿੱਚ ਵਾਧਾ ਹੋ ਜਾਂਦਾ ਆ। ਅਤੇ ਇਹ ਹੁੰਦਾ ਕੀ ਆ, ਇਹ ਫੜਦੇ ਆ ਇੱਕ ਕਲਾਇੰਟ। ਜਦੋਂ ਇਹ ਇਨਵੈਸਟੀਗੇਸ਼ਨ ਸ਼ੁਰੂ ਕਰਦੇ ਆ, ਇਹ ਉਸ ਕੰਪਨੀ ਦਾ ਫੇਸਬੁੱਕ ਪੇਜ ਚੈੱਕ ਕਰਦੇ ਆ। ਫੇਸਬੁੱਕ ਚੈੱਕ ਕਰਦੇ ਕਰਦੇ ਉਹ ਥੱਲੜੀਆਂ ਪੋਸਟਾਂ ਦੇਖਦੇ ਆ ਜਾ ਕੇ। ਉੱਥੇ ਇੱਕ Saskatchewan Immigrant Nominee Program issue ਹੋਇਆ ਹੁੰਦਾ ਵਾ ਇੱਕ ਕਲਾਇੰਟ ਨੂੰ। ਕਲਾਇੰਟ ਦਾ ਨਾਮ ਵੀ ਕੌਨਫੀਡੈਂਸ਼ੀਅਲਿਟੀ ਰੀਜ਼ਨ ਕਰਕੇ ਮੈਂ ਨਹੀਂ ਦੱਸ ਰਿਹਾ। ਤਾਂ ਉੱਥੇ ਜਾ ਕੇ ਇਹ ਦੇਖਦੇ ਆ ਕਿ ਇਹ ਕਲਾਇੰਟ ਨੂੰ S I N P issue ਹੋਇਆ। ਉਹ ਉਹਦੀ ਫਾਈਲ ਚੱਕਦੇ ਆ, ਖੋਲਦੇ ਉਹਦੀ ਫਾਈਲ। ਉੱਥੇ ਜਾ ਕੇ ਉਹ ਦੇਖਦੇ ਆ ਕਿ ਇਸ ਕਲਾਇੰਟ ਨੇ ਤੇ ਕੋਈ ਵੀ ਰਿਪਰੈਜ਼ੈਂਟੇਟਿਵ ਆਪਣੀ ਪੀਐਨਪੀ ਦੀ ਫਾਈਲ ਤੇ ਯੂਜ਼ ਹੀ ਨਹੀਂ ਕੀਤਾ ਅਤੇ ਉੱਥੇ ਫੇਸਬੁੱਕ ਪੇਜ ਤੇ ਡੰਕੇ ਦੀ ਚੋਟ ਨਾਲ ਕਿਹਾ ਜਾ ਰਿਹਾ ਜੀ, ਸਾਡਾ ਕਲਾਇੰਟ ਵੇਖੋ ਜੀ, ਅਸੀਂ ਇਹਨੂੰ ਪੀਐਨਪੀ ਕਰਾ ਕੇ ਦਿੱਤੀ ਆ, ਤੁਸੀਂ ਵੀ ਆਓ ਤੇ ਆਪਣੀ ਛਿੱਲ ਲਵਾਓ। ਇਹ ਮੈਂ ਵਰਡ ਵਰਤ ਰਿਹਾ, ਪਰ ਉੱਥੇ ਤੇ ਹੋਰ ਕੁਝ ਲਿਖਿਆ ਹੋਏਗਾ, ਪਰ ਮਤਲਬ ਇਹਦਾ ਇਹੀ ਨਿਕਲਦਾ। ਤੇ ਉਹ ਕੀ ਹੁੰਦਾ ਹੈ ਕਿ ਉਹ ਫਿਰ ਉਸ ਪੀਐਨਪੀ ਨੂੰ ਕੈਨਸਲ ਕਰਦੇ ਆ ਤੇ ਐਡੀ ਵੱਡੀ ਲੈਟਰ ਨਾਲ ਲਿਖ ਕੇ ਦਿੰਦੇ ਆ ਕਿ ਆਹ ਇਨਵੈਸਟੀਗੇਸ਼ਨ ਕੀਤੀ ਅਸੀਂ ਤੇ ਸਾਨੂੰ ਇਹ ਬੰਦਾ ਜਿਹੜਾ ਹੈਗਾ ਵਾ ਤੁਸੀਂ ਯੂਜ਼ ਕੀਤਾ ਵਾ ਪਰ ਤੁਸੀਂ ਦੱਸਿਆ ਨਹੀਂ, ਬਲਾ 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 ਰੀਜ਼ਨਸ ਆ, ਤੇ ਉਹਨੂੰ ਰਿਫਿਊਜ਼ਲ ਦੇ ਦਿੰਦੇ ਆ। ਤੇ ਉਹਦੀ ਪੀਐਨਪੀ ਇਸ਼ੂ ਹੋਈ ਹੁੰਦੀ ਆ ਤੇ ਪੀਆਰ ਦੀ ਫਾਈਲ ਲੱਗੀ ਹੁੰਦੀ ਆ ਤੇ ਪੀਐਨਪੀ ਰਿਮੂਵ ਹੋਣ ਕਰਕੇ ਉਹਦੀ ਫੈਡਰਲ ਦੀ ਪੀਆਰ ਵੀ ਕੈਨਸਲ ਹੋ ਜਾਂਦੀ ਆ, ਜਿਹਦੇ ਤੋਂ ਗੁੱਸਾ ਖਾ ਕੇ ਜਿਹੜੇ ਕਲਾਇੰਟ ਆ ਉਹ ਕੀ ਕਹਿੰਦੇ, ਉਹ ਲੈ ਸਾਡੇ ਨਾਲ ਤੇ ਧੱਕਾ ਹੋ ਗਿਆ, ਸਸਕੈਚਵਨ ਨੇ ਧੱਕਾ ਕੀਤਾ ਵਾ, ਸਾਡਾ ਸਾਰਾ ਕੁਝ ਸਹੀ ਆ। ਹਾਲਾਂਕਿ ਉਹਨਾਂ ਦੀ ਐਜੂਕੇਸ਼ਨ ਵੀ ਨਕਲੀ, ਐਕਸਪੀਰੀਅੰਸ ਵੀ ਨਕਲੀ, ਐਕਸਪੀਰੀਅੰਸ ਤੋਂ ਬਾਅਦ ਉਹਨਾਂ ਦਾ ਜਿਹੜਾ ਆਇਲਸ ਉਹ ਵੀ ਨਕਲੀ, ਪਤਾ ਸਾਰਾ ਕੁਝ ਹੈ ਸਾਨੂੰ, ਪਰ ਅਸੀਂ ਸੱਚ ਪੁੱਤਰ ਬਣਨਾ ਸੀ। ਜੁਡੀਸ਼ੀਅਲ ਰਿਵਿਊ ਪਾਇਆ, ਜੁਡੀਸ਼ੀਅਲ ਰਿਵਿਊ ਪਾਇਆ ਤੇ ਅਗਲੇ ਬਗਾਨੇ ਪੁੱਤਾਂ ਨੇ ਘੇਰ ਕੇ ਐਸੀ ਉਹਨਾਂ ਦੀ ਜਿਹੜੀ ਤਸੱਲੀ ਕਰਵਾਈ ਤੇ ਐਸੀ ਉਹਨਾਂ ਦੀ ਬੇਇੱਜ਼ਤੀ ਕੀਤੀ ਸਬਮਿਸ਼ਨਾਂ ਦੇ ਰੂਪ ਦੇ ਵਿੱਚ। ਤੁਸੀਂ ਅੱਜ ਦਾ ਫੈਡਰਲ ਕੋਸ ਕੱਟ ਕੇਸ ਕੱਢ ਕੇ ਵੇਖੋਗੇ, ਜਿਹਦਾ ਮੈਂ ਲਿੰਕ ਆਪਣੀ ਡਿਸਕ੍ਰਿਪਸ਼ਨ 'ਚ ਪਾਇਆ, ਤੁਹਾਡੇ ਰੌਂਗਟੇ ਨਾ ਖੜੇ ਹੋਏ ਤੇ ਤਾਂ ਸਾਨੂੰ ਨਾ ਕਿਹੋ ਵੀ ਹਾਂਜੀ ਤੁਸੀਂ ਕੋਈ ਫੇਕ ਕੇਸ ਪਾਇਆ। ਉਹਨਾਂ ਨੇ ਐਸੀਆਂ ਐਸੀਆਂ ਚੀਜ਼ਾਂ ਕੱਢ ਕੇ ਉਹਦੇ ਅੱਗੇ ਮਾਰੀਆਂ ਵੀ ਉਹ ਬੋਲ ਹੀ ਨਹੀਂ ਕੋਈ ਸਕਿਆ। ਤੇ ਉਹਨਾਂ ਨੇ ਕਿਹਾ ਸਸਕੈਚਵਨ ਇਮੀਗ੍ਰੈਂਟ ਨੋਮਨੀ ਪ੍ਰੋਗਰਾਮ ਦੀ ਸਲਾਹਨਾ ਕਰਨੀ ਬਣਦੀ ਆ, ਇਹਨਾਂ ਨੂੰ ਸ਼ਾਬਾਸ਼ੀ ਦੇਣੀ ਬਣਦੀ ਆ ਵੀ ਜਿਹੜੇ ਹਿਸਾਬ ਨਾਲ ਇਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਆ। ਹੁਣ ਹੁੰਦਾ ਕੀ, ਇਹਦੇ ਥੋੜਾ ਜਿਹਾ ਮੈਂ ਐਲੈਬੋਰੇਟ ਕਰਦਾ। India ਦੇ ਵਿੱਚ ਮੋਸਟਲੀ, ਭਾਵੇਂ ਉਹ ਪੰਜਾਬ, ਹਰਿਆਣਾ, ਦਿੱਲੀ ਦੀ ਗੱਲ ਹੈ, ਜਿਹੜੇ ਏਜੰਟ ਹੁੰਦੇ ਆ ਨਾ, ਇਹ ਆਥੋਰਾਈਜ਼ਡ ਨਹੀਂ ਹੁੰਦੇ। ਅਸੀਂ ਬੜੀ ਵਾਰੀ ਪਹਿਲੋਂ ਵੀ ਕਿਹਾ, ਮਤਲਬ ਇਹ ਕੈਨੇਡਾ ਦੇ ਵੱਲੋਂ ਮਨਜ਼ੂਰਸ਼ੁਦਾ ਸਲਾਹਕਾਰ ਨਹੀਂ ਆ। ਇਹ India ਦੇ ਵਿੱਚ ਇੱਕ ਪੱਚੀ ਤੋਂ ਪੰਜਾਹ ਹਜ਼ਾਰ ਦਾ ਲਾਇਸੈਂਸ ਮਿਲਦਾ, ਜਿਹੜਾ ਕਿ ਕੋਈ ਵੀ ਆਇਲਸ ਦੇਣ ਵਾਲਾ ਬੰਦਾ, ਕੋਈ ਵੀ ਟਰੈਵਲ ਬੁੱਕ ਟਰੈਵਲ ਟਿਕਟਾਂ ਬੁੱਕ ਕਰਨ ਵਾਲਾ ਬੰਦਾ, ਕੋਈ ਵੀ ਵੀਜ਼ੇ ਲਵਾਉਣ ਵਾਲਾ ਬੰਦਾ, ਕੋਈ ਵੀ ਜਿਹੜਾ ਟਰੈਵਲ ਏਜੰਸੀ ਬੁੱਕ ਜਿਹੜੀ ਏਜੰਸੀ ਦੇ ਕੈਟਾਗਰੀ ਅੰਡਰ ਆਉਂਦਾ ਵਾ, ਇਹ ਸਾਰਿਆਂ ਨੂੰ ਇੱਕੋ ਤਕੜੀ 'ਚ ਤੋਲਦੇ। ਉਹ ਲਾਇਸੈਂਸ ਵਾਲਾ ਉਹ ਲਾਇਸੈਂਸ ਦੇਖ ਕੇ India ਦੇ ਵਿੱਚ ਵੈਲਿਡ ਹੋ ਜਾਂਦੇ, ਪਰ ਇਹਦਾ ਮਤਲਬ ਇਹ ਨਹੀਂ ਹੈ ਕੈਨੇਡਾ ਦੇ ਵਿੱਚ ਵੀ ਵੈਲਿਡ ਆ। ਇਹ ਫਾਈਲਾਂ ਚੁੱਕਦੇ ਆ, ਕਲਾਇੰਟਾਂ ਕੋਲ ਸਾਈਨ ਕਰਾਉਂਦੇ ਆ ਜਾਂ ਆਪ ਹੀ ਉਹਨਾਂ ਦੇ ਸਾਈਨ ਕਰਦੇ ਆ ਅਤੇ ਕਲਾਇੰਟ ਬਣ ਕੇ ਫਾਈਲ ਲਾ ਦਿੰਦੇ ਆ। ਹਰ ਇੱਕ ਕਲਾਇੰਟ ਦਾ ਵੱਖਰਾ ਅਕਾਊਂਟ ਬਣਾਉਂਦੇ ਆ। ਹਾਲਾਂਕਿ ਜਦੋਂ ਰਿਪਰੈਜ਼ੈਂਟੇਟਿਵ ਜਿਹੜੇ ਪੇਡ ਹੁੰਦੇ ਆ ਨਾ, ਇਹਨਾਂ ਦਾ ਆਪਣਾ ਇੱਕ ਪੋਰਟਲ ਦਿੱਤਾ ਜਾਂਦਾ ਹੈ ਇਹਨਾਂ ਨੂੰ ਸਰਕਾਰ ਕੈਨੇਡਾ ਦੀ ਦੇ ਵੱਲੋਂ ਤੇ ਇਮੀਗ੍ਰੇਸ਼ਨ ਵੱਲੋਂ, ਤਾਂ ਕਿ ਇੱਕ ਪੋਰਟਲ 'ਚ ਸਾਰੇ ਕਲਾਇੰਟ ਇਹ ਕਰ ਸਕਣ ਤੇ ਆਪਣੇ ਕਲਾਇੰਟ ਨੂੰ ਇਹ ਰਿਪਰੈਜ਼ੈਂਟ ਕਰ ਸਕਣ। ਤਾਈਓ ਇਹਨਾਂ ਨੂੰ ਆਥੋਰਾਈਜ਼ਡ ਰਿਪਰੈਜ਼ੈਂਟੇਟਿਵ ਕਿਹਾ ਜਾਂਦਾ ਆ। ਪਰ ਇਹ ਬਹੁਤ ਵੱਡਾ ਜੁਰਮ ਆ ਵੀ ਜੇ ਤੁਸੀਂ ਰਿਪਰੈਜ਼ੈਂਟੇਟਿਵ ਯੂਜ਼ ਕੀਤਾ ਤੇ ਤੁਸੀਂ ਉਹਨੂੰ ਡਿਕਲੇਅਰ ਨਹੀਂ ਕੀਤਾ ਇਮੀਗ੍ਰੇਸ਼ਨ ਦੇ ਵਿੱਚ। ਤੇ ਇਹੋ ਹੀ ਇੱਕ ਚੀਜ਼ ਜਿਹੜੀ ਹੈਗੀ ਆ ਇਸ ਪਾਰਟਿਕੂਲਰ S I N P candidate ਦੇ ਲਈ ਬੁਰਾ ਘਿਨਾਉਣਾ ਸੁਪਨਾ ਬਣ ਗਈ ਜਦੋਂ ਉਹਨਾਂ ਨੇ ਰਿਫਿਊਜ਼ਲ ਭੇਜੀ। ਅਤੇ ਫੈਡਰਲ ਕੋਰਟ ਦੇ ਵਿੱਚ ਉਹਨਾਂ ਨੇ ਇਹ ਵੀ ਕਿਹਾ ਹੈ ਇਸ ਕਲਾਇੰਟ ਨੂੰ ਅਤੇ ਸਸਕੈਚਵਨ ਇਮੀਗ੍ਰੈਂਟ ਨੋਮਨੀ ਪ੍ਰੋਗਰਾਮ ਦੇ ਵੱਲੋਂ ਕਿ ਐਫ ਬੀ ਪੇਜ ਉੱਤੇ ਜਾ ਕੇ ਇੰਨਾ ਰੌਲਾ ਪਾਉਣ ਦੇ ਨਾਲ ਕੋਈ ਵੀ ਫਾਇਦਾ ਨਹੀਂ ਆ ਜੇ ਤੁਸੀਂ ਉਹਨਾਂ ਦੇ ਆਥੋਰਾਈਜ਼ਡ ਰਿਪਰੈਜ਼ੈਂਟੇਟਿਵ ਨਹੀਂ ਹੈਗੇ।
ਤੇ ਉਹ ਇਹ ਸਾਰੇ ਜਾਣੇ ਉਹਨਾਂ ਨੂੰ ਇਤਲਾਹ ਵਾ, ਜਿਹੜੇ India ਤੋਂ ਸਟੱਡੀ ਵੀਜ਼ਾ ਲਵਾਉਂਦੇ ਹੋ, visitor, spousal, open work permit, P R, ਵੀ ਜੇ ਉਹਨਾਂ ਕੋਲੇ ਜਿਹੜਾ ਉਹਨਾਂ ਦਾ ਆਥੋਰਾਈਜ਼ਡ ਰਿਪਰੈਜ਼ੈਂਟੇਟਿਵ ਹੈ, ਯਾਨੀ ਕਿ ਉਹਨਾਂ ਦਾ ਜਿਹੜਾ ਉਹ ਕਹਿੰਦੇ ਆ ਕਿ ਅਸੀਂ ਏਜੰਟ, ਉਹ ਏਜੰਟ ਨਹੀਂ ਹੁੰਦੇ, ਉਹ ਸਿਰਫ ਤੇ ਸਿਰਫ India ਦੇ ਵਿੱਚ ਮਨਜ਼ੂਰਸ਼ੁਦਾ ਹੋ ਸਕਦੇ ਆ ਮੋਸਟਲੀ। ਤੇ ਉਹਨਾਂ ਕੋਲੇ ਜੇ ਤੁਸੀਂ ਉਹ ਕਹਿੰਦੇ ਆ ਕਿ ਅਸੀਂ ਰੈਪ ਹੈਗੇ, ਉਹਨਾਂ ਕੋਲ ਚੈੱਕ ਕਰੋ ਕਿ ਤੁਹਾਡਾ ਬੰਦਾ R C I C, I R B L three non restricted licence ਵਾਲਾ ਬੰਦਾ ਵਾ, ਕੱਲਾ R C I C ਆ, ਇਮੀਗ੍ਰੇਸ਼ਨ ਲਾਇਰ ਆ, ਪੈਰਾ ਲੀਗਲ ਆ, ਕੀ ਆ, ਤੇ ਫਿਰ ਉਹਦੇ ਕੋਲ ਫਾਈਲ ਲਗਵਾਓ। ਅਤੇ ਜੇ ਉਹ ਐਜ਼ ਅ ਕਲਾਇੰਟ ਬਣ ਕੇ ਅਸਿਸਟੈਂਸ ਦੇ ਰਿਹਾ ਤੁਹਾਨੂੰ, ਤਾਂ ਮੇਕ ਸ਼ੋਰ ਕਰੋ ਉਹਨਾਂ ਦੇ F B page ਤੁਹਾਡੀ ਕੋਈ ਵੀ ਕਿਸੇ ਵੀ ਤਰੀਕੇ ਦੀ ਰਿਪਰੈਜ਼ੈਂਟੇਟਿਵ ਦੇ ਤੌਰ ਦੇ ਉੱਤੇ ਅਪਰੂਵਲ ਨਾ ਦਿਖਾਉਣ ਤੁਹਾਡੇ ਲਈ। ਕੱਲ ਸਾਰਾ ਕੁਝ ਤੁਹਾਡਾ ਸਹੀ ਹੋਵੇ, ਤੁਸੀਂ ਇੱਕ ਝੂਠ ਮਾਰਿਆ ਕਿ ਤੁਸੀਂ ਰਿਪਰੈਜ਼ੈਂਟੇਟਿਵ ਯੂਜ਼ ਨਹੀਂ ਕੀਤਾ, ਪਰ ਤੁਸੀਂ ਐਕਚੁਅਲ ਚ ਕੀਤਾ, ਉਹ ਵੀ ਅਨਆਥੋਰਾਈਜ਼ਡ ਗੋਸਟ ਕੰਸਲਟੈਂਟ, ਤਾਂ ਪ੍ਰੋਬਲਮ ਐਜ਼ ਅ ਕਲਾਇੰਟ ਤੁਹਾਨੂੰ ਆਉਣੀ ਆ, ਉਹਦਾ ਕੁਝ ਨਹੀਂ ਜਾਣਾ, ਉਹ ਪੈਸੇ ਲੈ ਕੇ ਪਾਸੇ ਹੋ ਗਿਆ। ਅਤੇ ਇਹ ਜਿਹੜਾ ਪਾਰਟਿਕੂਲਰ ਕੇਸ ਆ, ਇਹ ਬਹੁਤ ਵੱਡਾ, ਇੱਕ ਲੱਖ ਡਾਲਰ, ਤੁਸੀਂ ਸ- ਸਮਝੋ ਇੱਕ ਲੱਖ ਡਾਲਰ ਇੱਕ ਕਲਾਇੰਟ ਕੋ, ਤੇ ਕਿੰਨੇ ਇਹਨਾਂ ਨੇ ਕਲਾਇੰਟ ਕਰ ਛੱਡੇ। ਅਤੇ ਜਿਹੜੇ ਨੋਵਾ ਸਕੋਸ਼ੀਆ ਪੀਐਨਪੀ ਵਾਲੇ ਆ, ਓਨਟਾਰੀਓ ਵਾਲੇ ਆ, ਸਾਰੇ ਆਪਸ ਦੇ ਵਿੱਚ ਹੀ ਇੱਕ ਦੂਜੇ ਦੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਆ। ਇਮੀਗ੍ਰੇਸ਼ਨ ਦੇ ਰੂਲਸ ਇਹ ਕਹਿੰਦੇ ਆ, ਐਂਡ ਇਹਦੇ ਕਰਕੇ ਹੀ ਇਹ ਇੱਕ ਵੱਡਾ ਫਰਾਡ ਸਾਹਮਣੇ ਆਇਆ Surat, Gujarat ਤੋਂ। ਐਂਡ ਜੇ ਤੁਸੀਂ ਵੀ ਕੁਝ ਇਹਨਾਂ ਤੋਂ ਕਰਾਇਆ ਵਾ ਆਲਰੇਡੀ, ਆਨਲਾਈਨ ਜਾ ਕੇ ਚੈੱਕ ਕਰੋ, ਤੇ ਜੇ ਤੁਸੀਂ ਕਰਾਇਆ ਵਾ ਤਾਂ ਤੁਸੀਂ ਵੀ ਸਤਰਕ ਹੋ ਜਾਓ, ਤੁਹਾਡੇ ਤੇ ਵੀ ਕਿਸੇ ਵੀ ਤਰੀਕੇ ਦੀ ਗਾਜ ਡਿੱਗ ਸਕਦੀ ਆ ਅਤੇ ਤੁਹਾਡੇ ਤੇ ਵੀ ਪੀਆਰ ਕੈਂਸਲ ਹੋਣ ਦਾ ਜਿਹੜਾ ਉਹ ਖਦਸ਼ਾ ਪੈਦਾ ਹੋ ਸਕਦਾ ਵਾ ਅਤੇ ਅੱਗੇ ਜਾ ਕੇ ਤੁਹਾਨੂੰ ਬਹੁਤ ਸਾਰੀਆਂ ਪ੍ਰੋਬਲਮਸ ਘੇਰਨਗੀਆਂ। ਅਤੇ ਕੁਝ ਵੀ ਇਸ ਤਰ੍ਹਾਂ ਦਾ ਕੰਮ ਨਾ ਕਰੋ, ਆਪਣੀ ਚੈਕਿੰਗ ਪੂਰੀ ਕਰਿਆ ਕਰੋ India ਤੋਂ ਜੇ ਕੇਸ ਲਗਵਾ ਰਹੇ ਹੋ। ਅਦਰਵਾਈਜ਼ ਇੱਕ ਕੈਨੇਡਾ ਤੋਂ ਆਥੋਰਾਈਜ਼ਡ ਰਿਪਰੈਜ਼ੈਂਟੇਟਿਵ ਜਿਹੜਾ ਹੈਗਾ ਚੂਜ਼ ਕਰੋ, ਜਿਹੜਾ ਤੁਹਾਡਾ ਪ੍ਰੋਪਰਲੀ ਕੇਸ ਕਰੇ। ਬਾਕੀ ਹੋਰ ਇਨਫੋਰਮੇਸ਼ਨ ਦੇ ਲਈ ਜਾਂ ਕੋਈ ਵੀ ਕੇਸ ਲਗਵਾਉਣ ਦੇ ਲਈ, refugee claims ਵਗੈਰਾ ਕਰਾਉਣ ਦੇ ਲਈ ਸਾਡੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਸਾਡਾ YouTube ਤੇ ਚੈਨਲ JOBAN GILL J G underscore IMMI consultant subscribe ਕਰਨਾ ਨਾ ਭੁੱਲੋ। ਸਤਿ ਸ੍ਰੀ ਅਕਾਲ ਜੀ, have a safe.